ਕਿਸਾਨ ਵੀਰੋ, kisani kitta dairy farm ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਲਈ ਇੱਕ ਤੋਕੜ ਵੈੜ ਲੈ ਕੇ ਆਏ ਆ। ਬਹੁਤ ਸਾਰੇ ਵੀਰਾਂ ਦੀ ਡਿਮਾਂਡ ਸੀ ਵੀ ਤੋਕੜ ਵੈੜ ਕੋਈ ਘਰ ਦੇ ਦੁੱਧ ਦਾ ਸਾਰਨ ਲਈ ਹੋਵੇ, ਤੇ ਤੋਕੜ ਵੈੜ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵੇ ਪਿੰਡ ਨੂੰ ਤਰਨਤਾਰਨ ਲੱਗਦੇ ਆ, ਤੇ ਤਰਨਤਾਰਨ ਤੋਂ ਜਿਹੜੀ ਦੂਰੀ ਲਗਭਗ ਕੋਈ 6 ਕਿਲੋਮੀਟਰ ਦੀ ਆ, ਤੇ ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ ਵਾ, ਇਹ ਤੋਂ 3 ਕਿਲੋਮੀਟਰ ਪਿੰਡ ਸਾਈਡ ਤੇ ਰਹਿ ਜਾਂਦਾ। ਬਾਕੀ ਨੰਬਰ ਸਕਰੀਨ ਤੇ ਚਾਲੂ ਕਰ ਦਿਆਂਗੇ, ਜਿਹੜੇ ਵੀਰ ਦੇ ਪਸੰਦ ਆਉਂਦੀ ਵੈੜ ਉਹ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਸਕਦਾ ਤੇ ਨਾਲੇ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਤੇ ਹਰ ਵਾਰ ਦੀ ਤਰ੍ਹਾਂ ਮੇਰੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਕਿ ਕਿਤੇ ਵੀ ਪਸ਼ੂ ਦੀ ਖਰੀਦਦਾਰੀ ਕਰਨੀ, ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਫਿਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਸੋ ਦੋਸਤੋ, ਹੁਣ ਆਪਾਂ ਤੁਹਾਡੇ ਨਾਲ ਇਹਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। HF breed ਦੀ ਵੈੜ ਆ, ਆਹ ਦੇਖ ਸਕਦੇ ਜੀ, ਆਹ ਫੇਸ ਕੁਆਲਿਟੀ ਆ, ਸੀਲ ਸਾਊ ਪੂਰੀ ਆ, ਕੋਈ ਨਹੀਂ ਚੱਕਰ ਹੈਗਾ ਕਿਸੇ ਤਰ੍ਹਾਂ ਦਾ ਵੀ। ਆ ਦੋਸਤੋ, ਕੋਈ ਇਹਨੂੰ ਰੱਸੀ ਪਾਉਣ ਦੀ ਨਹੀਂ ਲੋੜ, ਕੋਈ ਪਹਾੜਾ ਪਾਉਣ ਦੀ ਨਹੀਂ ਲੋੜ, ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ, ਐ ਚੋਣ ਚੂਣ ਚ ਐ ਬਿਲਕੁਲ ਪੋਲੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਚਵਾਈ ਚੂਈ ਦੀ ਐ ਮੋਟੀ ਧਾਰ ਇੱਕਦਮ। ਆ ਬੈਕ ਸਾਈਡ ਤੋਂ ਵੀ ਹਵਾਨਾ ਚੈੱਕ ਕਰ ਸਕਦੇ ਆ, ਆ ਦੇਖ ਸਕਦੇ ਆ, ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ। ਬਾਕੀ ਆਪਾਂ ਤੁਹਾਨੂੰ ਖੋਲ ਕੇ ਵਿਖਾ ਦਿੰਦੇ ਹਾਂ। ਆਹ ਦੇਖ ਸਕਦੇ।
ਬਾਕੀ ਚਵਾਈ ਚੂਈ ਚ ਦੋਸਤੋ ਪੂਰੀ ਪੋਲੀ ਆ, ਇਹ ਨਹੀਂ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈਗਾ ਆ। ਪੋਲੀ ਹੈ ਚਵਾਈ ਦੀ, ਇੱਕ ਨੰਬਰ ਆ, ਮੋਟੀ ਧਾਰ ਆ, ਆ ਵੇਖ ਸਕਦੇ ਜੀ। ਤੇ ਸੋ ਦੋਸਤੋ, ਜਿਹੜਾ ਇਹਦੇ ਕੋਲ ਦੁੱਧ ਹਾਜ਼ਰ ਆ, ਮੌਕੇ ਤੇ ਹਾਜ਼ਰ ਆ ਜਿਹੜਾ ਦੁੱਧ, ਉਹ 7 ਲੀਟਰ ਆ। ਤੇ ਗੱਲ ਕਰਦੇ ਹੁਣ ਇਹਦੇ ਆਪਾਂ ਰੇਟ ਦੀ। 7 ਲੀਟਰ ਕੋਈ ਵੀ ਵੀਰ ਆਪਦੀ 2 ਟਾਈਮ 3 ਟਾਈਮ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਤੇ ਮੁੱਲ ਵੀਰਾਂ ਵਾਸਤੇ ਬਿਲਕੁਲ ਆਪਾਂ ਜਾਇਜ਼ ਹੀ ਕਰਨਾ ਵਾ। ਮੁੱਲ ਕਰਨ ਨੂੰ ਇਹਦਾ 20 ਕਰੀ ਜਾਈਏ, 22 ਕਰੀ ਜਾਈਏ, ਜਿਹੜੀ ਲੈ ਦੇ ਆ ਦੋਸਤੋ, ਇਹ 16,000 ਰੁਪਏ ਦੀ ਵੈੜ ਦੇ ਦਾਂਗੇ ਆਪਾਂ। ਤੇ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਇਹਨੂੰ ਮਹੀਨਾ ਇੱਕ ਬਣੀ ਨੂੰ ਵੀ ਹੋ ਗਿਆ ਵਾ, ਪਰ ਗਰੰਟੀ ਕੋਈ ਨਹੀਂ ਆ। ਤੇ ਇੱਕ ਮਹੀਨੇ ਦੀ ਮਤਲਬ ਬਣੀ ਹੋਈ ਵੈਸੇ। ਤੇ ਜਿਹੜਾ ਤਾਜ਼ੀ ਸੂਈ ਹੋਈ ਦਾ ਵਾ, 20 ਲੀਟਰ ਦਾ ਇਹਦਾ ਰਿਕਾਰਡ ਰਿਹਾ ਵਾ ਪਹਿਲੇ ਸੂਏ ਦਾ। ਦੂਜਾ ਸੂਆ ਹੁਣ ਚੱਲਣ ਡਿਆ ਵਾ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ। ਤੇ ਬਾਕੀ ਆਪੋ ਆਪਣੀ ਵੀਰਾਂ ਦੀ ਜਿੱਦਾਂ ਦੀ ਵੀ ਨਿਰਖ ਪਰਖ ਆ, ਉਹ ਤਸੱਲੀ ਤੁਸੀਂ ਆਪ ਕਰ ਲੈਣੀ ਆ। ਤੇ ਸੋ ਦੋਸਤੋ, 16,000 ਰੁਪਏ ਦੀ ਵੈੜ ਹੋ ਜਾਊਗੀ। ਕੋਈ ਵੀ ਵੀਰੋਂ ਦੂਰੋਂ ਨੇੜਿਓਂ ਆਉਂਦਾ, ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ ਵਾ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।